ਅ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਮੇਰੇ ਪਿੱਛੇ ਜਿਹੜਾ ਇਕੱਠ ਤੁਸੀਂ ਦੇਖ ਰਹੇ ਹੋ, ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਅ, ਲੋਕ ਸਭਾ ਫਰੀਦਕੋਟ ਤੋਂ ਜਿਹੜੇ ਅ, ਉਮੀਦਵਾਰ ਨੇ Karamjit Anmol, ਅੱਜ ਉਹਨਾਂ ਦਾ ਜਿਹੜਾ ਰੋਡ ਸ਼ੋਅ ਨਿਹਾਲ ਸਿੰਘ ਵਾਲਾ ਦੇ ਐਮਐਲਏ ਮਨਜੀਤ ਸਿੰਘ ਬਿਲਾਸਪੁਰ, ਉਹਨਾਂ ਦੇ ਅਗਵਾਈ ਹੇਠ ਇਹ ਰੋਡ ਸ਼ੋਅ ਜਿਹੜਾ ਹੈਗਾ ਸਾਰਾ ਕੱਢਿਆ ਜਾਵੇਗਾ। ਵੱਖ-ਵੱਖ ਪਿੰਡਾਂ ਵਿੱਚੋਂ ਜਿਹੜਾ ਇਹ ਰੋਡ ਸ਼ੋਅ ਚੱਲ ਲੰਘੇਗਾ। ਅੱਜ ਇਸ ਦੀ ਸ਼ੁਰੂਆਤ ਹੈ ਜਿਹੜੀ ਅਜੀਤਵਾਲ ਦੀ ਦਾਣਾ ਮੰਡੀ ਤੋਂ ਹੋਣ ਜਾ ਰਹੀ ਹੈ। ਦੇਖਦੇ ਹਾਂ ਜਿਹੜਾ ਹੈ ਜੇ ਕਿਸ ਤਰ੍ਹਾਂ ਹੈਗਾ ਜਿਹੜਾ ਅ, ਵੋਟਰਾਂ ਦਾ ਉਤਸ਼ਾਹ ਦੇਖਦੇ ਹਾਂ ਕਿਸ ਤਰ੍ਹਾਂ ਦਾ ਹੈਗਾ, ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਅ, ਕਿੱਦਾਂ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਆਉਣ ਵਾਲੇ ਥੋੜ੍ਹੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਇਸ ਅ, ਫਰੀਦਕੋਟ ਦੀ ਸੀਟ ਜਿਹੜੀ ਹੌਟ ਮੰਨੀ ਜਾਂਦੀ ਹੈ। ਬਾਕੀ ਗੱਲਬਾਤ ਕਰਦੇ ਰਵਾਂਗੇ ਜਿਸ ਤਰ੍ਹਾਂ ਦੇ ਆਗੂ ਮਿਲਦੇ ਰਹਿਣਗੇ। ਐਮਐਲਏ ਸਤਿ ਸ਼੍ਰੀ ਅਕਾਲ ਜੀ, ਕਿਵੇਂ ਲੱਗਦਾ ਅੱਜ ਦਾ ਰੋਡ ਸ਼ੋਅ ਜਿਹੜਾ ਕਿਵੇਂ ਰਹੂਗਾ?
ਤੁਸੀਂ ਸਾਰੇ ਪਾਸੇ ਵੇਖੋ ਕਿਵੇਂ ਲੋਕਾਂ ਦੇ ਵਿੱਚ ਉਤਸ਼ਾਹ। ਸਾਡੇ ਹਲਕਾ ਨਿਹਾਲ ਸਿੰਘ ਵਾਲਾ ਦੇ ਲੋਕ ਪੂਰੀ ਤਰ੍ਹਾਂ ਉਤਸ਼ਾਹਤ ਨੇ ਔਰ ਪੱਬਾਂ ਭਾਰ ਨੇ। ਬਹੁਤ ਵੱਡੀ ਲੀਡ ਨਾਲ ਅਸੀਂ ਜਿੱਤ ਪ੍ਰਾਪਤ ਕਰ ਰਹੇ ਹਾਂ।
ਲੱਗਦਾ ਹੈ ਨੌਜਵਾਨਾਂ ਦੇ ਉਤਸ਼ਾਹ ਹੈਗਾ, ਲ- ਸਮੀਕਰਨ ਜਿਹੜੇ ਦੋ ਚਾਰ ਦਿਨ ਤੋਂ ਹਵਾ ਕੁਝ ਬਦਲੀ ਲੱਗਦੀ ਹੈ ਕਿ ਨਹੀਂ?
ਬਹੁਤ ਜ਼ਿਆਦਾ। ਇਹ ਇਹ ਜੀ ਹਰ ਇਲੈਕਸ਼ਨ ਦੇ ਵਿੱਚ ਹੁੰਦਾ ਤੇ ਪਰ ਇਸ ਤਰ੍ਹਾਂ ਹੀ ਲੋਕ ਬੜੇ ਸੂਝਵਾਨ ਨੇ, ਲੋਕ ਬੜੇ ਸਿਆਣੇ ਨੇ। ਲੋਕਾਂ ਨੇ ਉੱਨੀ ਸੌ ਚੁਰਾਸੀ ਦੇਖੀ ਹੋਈ ਆ, ਲੋਕਾਂ ਨੇ ਪੰਜਾਬ ਦੇ ਚੰਗੇ ਮਾੜੇ ਹਾਲਾਤ ਦੇਖੇ ਹੋਏ ਆ। ਜਿਹੜੇ ਅੱਜ ਹਾਲਾਤ ਨੇ ਪੰਜਾਬ ਦੇ, ਉਹ ਬਹੁਤ ਵਧੀਆ ਨੇ ਔਰ ਪੰਜਾਬ ਦੇ ਲੋਕ ਬੜੇ ਸੌਖੇ ਨੇ। ਪੰਜਾਬ ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਨੇ। ਲੋਕਾਂ ਨੂੰ ਜ਼ੀਰੋ ਬਿਜਲੀ ਦਾ ਬਿੱਲ ਆ ਰਿਹਾ। ਪੰਜਾਬ ਖੇਤੀ ਪ੍ਰਧਾਨ ਸੂਬਾ ਔਰ ਖੇਤੀ ਲਈ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਅਗਵਾਈ ਦੇ ਵਿੱਚ ਨਹਿਰਾਂ ਦਾ ਪਾਣੀ ਸੂਇਆ ਕੱਸੀਆਂ ਰਾਹੀਂ ਟੇਲਾਂ ਤੱਕ ਪਹੁੰਚਾਇਆ ਔਰ ਕਿਸਾਨ ਹੁਣ ਸਵੇਰੇ ਪਾਣੀ ਲਾਉਣ ਜਾਂਦਾ ਔਰ ਸ਼ਾਮ ਨੂੰ ਮੁੜਿਆ ਆਉਂਦਾ। ਪਹਿਲਾਂ ਕੀ ਹੁੰਦਾ ਸੀ, ਰਾਤ ਨੂੰ ਕਦੇ ਦੋ ਵਜੇ ਵਾਰੀ ਆਉਂਦੀ ਸੀ, ਕਦੇ ਚਾਰ ਵਜੇ ਵਾਰੀ ਆਉਂਦੀ ਸੀ, ਬਿਜਲੀ ਕਦੇ ਦੋ ਘੰਟੇ ਆਉਂਦੀ ਸੀ, ਕਦੇ ਡੇਢ ਘੰਟਾ ਆਉਂਦੀ ਸੀ। ਇਸ ਕਰਕੇ ਹੁਣ ਜਿਹੜਾ ਕਿਸਾਨ ਅੱਜ ਪੰਜਾਬ ਦਾ ਪੂਰੀ ਤਰ੍ਹਾਂ ਖੁਸ਼ ਆ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਹੁਣ?
ਸਾਡਾ ਮੁਕਾਬਲਾ ਜਿਹੜੀਆਂ ਪੰਜਾਬ ਦੀਆਂ ਸਮੱਸਿਆਵਾਂ ਨੇ ਉਹਨਾਂ ਨਾਲ ਆ। ਬਿਜਲੀ, ਖੇਤੀ ਬਿਜਲੀ ਪੰਜਾਬ ਦੀ ਸਮੱਸਿਆ ਸੀ, ਉਹ ਅਸੀਂ ਸਰ ਕਰ ਲਈ।
ਜੇ ਕੈਂਡੀਡੇਟਾਂ ਦੀ ਗੱਲ ਕਰੀਏ ਹਲਕਾ ਫਰੀਦਕੋਟ ਜਿਹੜੇ ਖੜੇ,
ਉਹ ਕੈਂਡੀਡੇਟ ਤਾਂ ਜੀ ਛੱਬੀ ਸਤਾਈ ਆ, ਕਿਹਦਾ ਕਿਹਦਾ ਆਪਾਂ ਨਾਂ ਲਵਾਂਗੇ?
ਤੇ ਫਿਰ ਵੀ ਜੇ ਮੰਨਦੇ ਹੋ ਮੁਕਾਬਲੇ 'ਚ ਕੋਈ ਨਹੀਂ।
ਨਾ ਜੀ, ਆਮ ਆਦਮੀ ਪਾਰਟੀ ਨਾਲ ਪੂਰਾ ਪੰਜਾਬ ਖੜਾ ਜੀ। ਪੰਜਾਬ ਦੀ ਕਿਸਾਨੀ ਖੜੀ ਆ, ਪੰਜਾਬ ਦੀ ਜਵਾਨੀ ਖੜੀ ਆ। ਕੋਈ ਕੋਈ ਸਾਨੂੰ ਪੰਜਾਬ ਦੀਆਂ ਸਮੱਸਿਆਵਾਂ ਨਾਲ ਸਾਡਾ ਮੁਕਾਬਲਾ।
ਜਿਸ ਤਰ੍ਹਾਂ ਦੱਸਿਆ ਕਿ ਬਿਲਾਸਪੁਰ ਜੀ ਜਿਹੜੇ ਐਮਐਲਏ ਸਾਹਿਬ ਨੇ, ਉਹਨਾਂ ਨੇ ਦੱਸਿਆ ਕਿ ਸਾਡਾ ਮੁਕਾਬਲਾ ਜਿਹੜਾ ਸਮੱਸਿਆਵਾਂ ਨਾਲ, ਲੋਕਾਂ ਦੀਆਂ ਸਮੱਸਿਆਵਾਂ ਦੇ ਨਾਲ ਮੁਕਾਬਲਾ ਹੈਗਾ। ਸੋ ਦੇਖਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਚਾਰ ਜੂਨ ਨੂੰ ਕਿਸ ਦੇ ਨਾਲ ਕੌਣ ਕਿੰਨੇ ਅ, ਪਾਣੀ ਦੇ ਵਿੱਚ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਅੱਜ ਜਿਹੜਾ ਮਾਹੌਲ ਤੁਸੀਂ ਦੇਖ ਸਕਦੇ ਹੋ ਅਜੀਤਵਾਲ ਦੀ ਜ- ਜਿਹੜੀ ਅ, ਦਾਣਾ ਮੰਡੀ ਦੇ ਵਿੱਚੋਂ ਜਿਹੜਾ Karamjit Anmol ਦੇ ਹੱਕ ਦੇ ਵਿੱਚ ਜਿਹੜਾ ਰੋਡ ਸ਼ੋਅ ਸ਼ੁਰੂ ਹੋਣ ਜਾ ਰਿਹਾ ਹੈਗਾ। ਅ, ਤੁਸੀਂ ਦੇਖਦੇ ਹੋ, ਇਕੱਠ ਦੇਖ ਸਕਦੇ ਹੋ ਪਿੱਛੇ ਮੇਰੇ ਤਸਵੀਰਾਂ ਦੇ ਵਿੱਚ। ਮੈਂ ਕਹਾਂਗਾ ਪ੍ਰਭਜੋਤ ਨੂੰ, ਪ੍ਰਭਜੋਤ ਮੇਰੇ ਪਿੱਛੇ ਇੱਧਰਲੇ ਪਾਸੇ ਆ ਜਾ। ਜਿਹੜਾ ਇਕੱਠ ਤੁਸੀਂ ਦੇਖ ਸਕਦੇ ਹੋ ਪਿੱਛੋਂ ਜਿਹੜਾ ਅ, ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਹੈਗੇ ਆ ਵਲੰਟੀਅਰ ਆਗੂ ਅ, ਜਿਹੜੇ ਪਹੁੰਚੇ ਹੋਏ ਨੇ। ਮਨਜੀਤ ਸਿੰਘ ਬਿਲਾਸਪੁਰ ਐਮਐਲਏ ਜਿਹੜੇ ਅ, ਬਿਲਾਸਪੁਰ ਤੋਂ ਨੇ, ਸੋ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਰੋਡ ਸ਼ੋਅ ਹੋਣ ਜਾ ਰਿਹਾ ਹੈਗਾ। ਕਰਮਜੀਤ ਸਿੰਘ ਅਨਮੋਲ ਹੁਣੀ ਅ, ਸ਼ਾਮਲ ਹੋ ਰਹੇ ਨੇ ਇਸ ਰੋਡ ਸ਼ੋਅ ਦੇ ਵਿੱਚ, ਖੁਦ ਆਪ ਆ ਰਹੇ ਨੇ Karamjit Anmol ਜੀ। ਸੋ ਦੇਖਾਂਗੇ ਕਿਸ ਤਰ੍ਹਾਂ ਦਾ ਰਹੂਗਾ ਰੋਡ ਸ਼ੋਅ, ਤੁਹਾਨੂੰ ਦਿਖਾਉਂਦੇ ਜਾਵਾਂਗੇ, ਨਾਲ ਦੀ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਰਵਾਂਗੇ ਵਲੰਟੀਅਰਾਂ ਦੇ ਨਾਲ। ਕਰਨਾ ਚਾਹੋਗੇ?
ਅੱਜ ਦਾ ਰੋਡ ਸ਼ੋਅ ਬਹੁਤ ਵਧੀਆ ਰਹੂਗਾ। ਪਿੰਡ ਆਇਆ ਹਲਕਾ ਨਾਲ ਨਿਹਾਲ ਸਿੰਘ ਵਾਲੇ ਇਕੱਲੇ ਤੋਂ, ਇਕੱਲਾ ਹਲਕਾ ਨਿਹਾਲ ਸਿੰਘ ਵਾਲੀ ਆਇਆ ਹੈ ਸਾਰਾ।
ਲੱਗਦਾ ਵੀ Karamjit Anmol ਫਤਿਹ ਕਰਨਗੇ?
ਹਾਂ ਪਤੇ ਓਕੇ ਜੀ, ਹੋ ਜਿੱਤੂਗਾ ਪੂਰੀ ਜੀ।
ਫਤਿਹ ਕਰਨਗੇ। ਸੋ ਤੁਸੀਂ ਦੇਖ ਸਕਦੇ ਹੋ ਜਿਹੜਾ ਉਤਸ਼ਾਹ ਜਿਹੜਾ ਹੈਗਾ ਨੌਜਵਾਨਾਂ ਦੇ ਵਿੱਚ। ਆਪਾਂ ਚੱਲਦੇ ਹਾਂ ਪਿੱਛੇ ਵੱਲ ਨੂੰ ਵੀ, ਨਾਲ ਦੀ ਨਾਲ ਲਈ ਆ ਵੀ ਆਪਣਾ ਪ੍ਰਭਜੋਤ ਕੈਮਰਾ ਜਿਸ ਤਰ੍ਹਾਂ ਇਕੱਠ ਵੱਲ ਝਾਤੀ ਮਾਰਦਾ ਜਾਈ, ਰਿਕਾਰਡਿੰਗ ਲਾ ਲਾ। ਸੋ Karamjit Anmol ਜੀ ਤੁਸੀਂ ਦੇਖ ਸਕਦੇ ਹੋ ਬੈਠੇ ਹੈਗੇ ਨੇ ਉੱਪਰ, ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ। Karamjit Anmol ਜੀ ਜਿਹੜੇ ਬਿਲਕੁਲ ਰੋਡ ਸ਼ੋਅ ਦੌਰਾਨ ਪਹੁੰਚੇ ਨੇ, ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ। ਸੋ ਗੱਲਬਾਤ
ਵਧੀਆ ਵਧੀਆ ਵੀਰੇ, ਵਧੀਆ, ਬਿਲਕੁਲ ਜੀ ਬਿਲਕੁਲ, ਬਹੁਤ ਕਮਾਲ ਜੀ। ਆ ਦੇਖ ਲਓ ਤੁਸੀਂ, ਪੂਰਾ ਉਤਸ਼ਾਹ ਹੈ ਜੀ।
ਸਿੱਪੀ ਸਾਡੇ ਪੰਜਾਬੀ ਦੇ ਬਹੁਤ ਹੀ ਮਸ਼ਹੂਰ ਆਰਟਿਸਟ ਸਿੱਪੀ ਗਿੱਲ ਜੀ ਆਏ ਨੇ, ਉਹ ਤੁਹਾਡੇ ਸਾਰੀਆਂ ਆਈਆਂ ਹੋਈਆਂ ਸੰਗਤਾਂ ਦਾ, ਤੁਹਾਡੇ ਜਿਹੜੇ ਵੀ ਸਤਿਕਾਰਯੋਗ ਸੱਜਣ ਆਏ ਨੇ ਦਾ ਧੰਨਵਾਦ ਕਰਕੇ।
ਦੇਖੋ ਜੀ, ਸਭ ਆਪੋ ਆਪਣੀ ਮਿਹਨਤ ਕਰ ਰਿਹਾ, ਜਿਹੜਾ ਬੰਦਾ ਵੱਧ ਮਿਹਨਤ ਕਰ ਜੂਗਾ ਬਾਜੀ ਮਾਰ ਜੂਗਾ। ਫਤਿਹ ਕਰਾਂਗੇ ਜੀ, ਪਰਮਾਤਮਾ ਦੀ ਮਿਹਰ ਚਾਹੀਦੀ ਹੈ ਬਸ।
ਸਿੱਪੀ ਗਿੱਲ
ਜਿਸ ਤਰ੍ਹਾਂ ਅਨਮੋਲ ਜੀ ਨੇ ਕਿਹਾ ਕਿ ਪਰਮਾਤਮਾ ਦੀ ਮਿਹਰ ਚਾਹੀਦੀ ਆ, ਜਿਹੜਾ ਚਾਰ ਜੂਨ ਨੂੰ ਕਹਿੰਦੇ ਫਤਿਹ ਕਰਾਂਗੇ। ਸੋ ਵਲੰਟੀਅਰਾਂ ਦਾ ਇਕੱਠ ਪਿੱਛੇ ਬਹੁਤ ਵੱਡਾ ਹੈਗਾ। ਸੋ ਵੱਡਾ ਇਕੱਠ ਦਿਖਾ ਦੇਣਾ ਚਾਹੁੰਦਾ ਕਿ ਪਿੱਛੇ ਮੈਂ ਕਹੂੰਗਾ ਪ੍ਰਭਜੋਤ ਨੂੰ ਕਿ ਪਿੱਛੇ ਜਿਹੜਾ ਇਕੱਠ ਆ ਸਵਾਗਤ ਕੀਤਾ ਜਾ ਰਿਹਾ ਹੈਗਾ। ਮਨਜੀਤ ਸਿੰਘ ਬਿਲਾਸਪੁਰ ਐਮਐਲਏ ਸਾਹਿਬ ਨਾਲ ਨੇ, ਸੋ Karamjit Anmol ਦੇ ਨਾਲ ਔਰ ਵੀ ਕਲਾਕਾਰ ਜਿਹੜੇ ਇਹਨਾਂ ਦੇ ਹੱਕ ਦੇ ਵਿੱਚ ਪਹੁੰਚੇ ਨੇ।
ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਲਾਸਟ ਟਾਈਮ ਤੇ ਜਦੋਂ ਰੋਡ ਸ਼ੋਅ ਖਤਮ ਹੋਊ, ਮੈਨੂੰ ਮਿਲੇ ਬਿਨਾਂ ਕਿਸੇ ਨੇ ਨਹੀਂ ਜਾਣਾ, ਸਾਰਿਆਂ ਨੇ ਮਿਲ ਕੇ ਜਾਣਾ ਤਾਂ ਕਿ ਮੈਂ ਤੁਹਾਡਾ ਧੰਨਵਾਦ ਕਰ ਸਕਾਂ।
ਸੋ ਰੋਡ ਸ਼ੋਅ ਜਿਹੜਾ ਇਹ ਸ਼ੁਰੂ ਹੋਣ ਜਾ ਰਿਹਾ ਹੈਗਾ ਇਧਰੋਂ।
ਇੰਨੀ ਗਰਮੀ ਦੇ ਵਿੱਚ ਤੁਸੀਂ ਦੋ ਮਹੀਨੇ ਸਾਥ ਦਿੱਤਾ, ਅੱਜ ਆਖਰੀ ਦਿਨ ਆ ਤੇ ਜਿੱਥੇ ਕਿ ਆਪਾਂ ਦੋ ਮਹੀਨੇ ਲੱਗੇ ਰਹੇ ਆ ਦਿਨ ਰਾਤ ਅੱਤ ਦੀ ਗਰਮੀ ਦੇ ਵਿੱਚ, ਔਰ ਇਸੇ ਤਰ੍ਹਾਂ ਹੀ ਆ ਦੋ ਦਿਨ ਆਪਾਂ ਕੰਮ ਕਰਨਾ ਤੇ ਪ੍ਰਚਾਰ ਦਾ ਅੱਜ ਆਪਣਾ ਆਖਰੀ ਦਿਨ ਆ ਤੇ ਤੁਹਾਡਾ ਸਾਰਾ ਧੰਨਵਾਦ ਦੀ ਗੱਲ
ਸੋ ਬਹੁਤ ਇਕੱਠ ਜਿਹੜਾ ਹੈਗਾ ਦੇਖਣ ਨੂੰ। ਆਪਾਂ ਰੋਡ ਸ਼ੋਅ ਦੇ ਨਾਲ ਨਾਲ ਚੱਲਾਂਗੇ, ਗਾਂਹ ਗੱਲਬਾਤ ਵੀ ਅੱਗੇ ਕਰਦੇ ਰਵਾਂਗੇ ਕਿ ਕਿਸ ਤਰ੍ਹਾਂ ਦਾ ਰੋਡ ਸ਼ੋਅ ਹੈਗਾ। ਲੋਕਾਂ ਦੇ ਵਿੱਚ ਉਤਸ਼ਾਹ ਜਿਹੜਾ ਦੇਖਿਆ ਜਾ ਰਿਹਾ ਹੈਗਾ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ। ਐਮਐਲਏ ਸਾਹਿਬ ਮਨਜੀਤ ਸਿੰਘ ਬਿਲਾਸਪੁਰ ਦੇ ਅਗਵਾਈ ਦੇ ਹੇਠ ਇਹ ਰੋਡ ਸ਼ੋਅ ਹੋਵੇਗਾ, ਵੱਖ-ਵੱਖ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਜਾਵੇਗਾ।
ਇਹ।
ਉਹਨਾਂ ਨੇ ਕਿਹਾ ਕਿ ਸਾਡਾ ਮੁਕਾਬਲਾ ਇਸ ਟਾਈਮ ਕਿਸੇ ਪਾਰਟੀ ਨਾਲ ਨਹੀਂ ਹੈਗਾ। ਸਾਡੇ ਨਾਲ ਜ਼ਿਲ੍ਹੇ ਦੇ ਆਗੂ ਪਿਆਰਾ ਸਿੰਘ ਜੀ ਹਾਜ਼ਰ ਨੇ, ਸੋ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਪਿਆਰਾ ਸਿੰਘ ਜੀ, ਕੀ ਹਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੋਗੇ ਅੱਜ Karamjit Anmol ਦੇ ਹੱਕ ਵਿੱਚ ਜਿਹੜਾ ਹੈਗਾ ਰੋਡ ਸ਼ੋਅ ਕੀਤਾ ਜਾ ਰਿਹਾ, ਕਿਵੇਂ ਦਾ ਦੇਖਦੇ ਹੋ ਇਹਨੂੰ?
ਸਭ ਤੋਂ ਪਹਿਲਾਂ ਤੁਹਾਡੇ ਮੈਂ ਨਿਊਜ਼ ਚੈਨਲ ਦਾ ਧੰਨਵਾਦ ਕਰਦਾ, ਤੁਸੀਂ ਆਮ ਪੰਜਾਬ ਦੀ ਪਬਲਿਕ ਦੇ ਮੈਨੂੰ ਰੂਬਰੂ ਕਰਨ ਜਾ ਰਹੇ ਹੋ। ਰੋਡ ਸ਼ੋਅ ਤਾਂ ਦੇਖੋ ਜੀ, ਅਸੀਂ ਜਿਸ ਦਿਨ ਦੇ ਲੱਗੇ ਹੋਏ ਆ ਤੇ ਅਸੀਂ ਉਦਣ ਵੀ ਨਿਸ਼ਚਿੰਤ ਸੀ, ਅੱਜ ਵੀ ਨਿਸ਼ਚਿੰਤ ਆ। ਤੇ ਅਸੀਂ ਗਰਾਊਂਡ ਲੈਵਲ ਦੇ ਬੰਦੇ ਆ, ਗਰਾਊਂਡ ਤੇ ਜੋ ਵਰਕ ਕੀਤਾ ਤੇ ਸਾਡੀ ਜਿੱਤ ਕਲੀਅਰ ਆ, ਉਹ 'ਚ ਕੋਈ ਦੋ ਰਾਏ ਵਾਲੀ ਗੱਲ ਹੀ ਹੈ ਨਹੀਂ।
ਨਹੀਂ, ਜਿਹੜੇ ਜਿਹੜੇ ਵੋਟਾਂ ਵੋਟਾਂ ਕਿਹੜੇ ਆਧਾਰ ਤੇ ਤੁਸੀਂ ਹੁਣ ਲੈ ਰਹੇ ਹੋ ਲੋਕਾਂ ਤੋਂ? ਢਾਈ ਸਾਲ ਸਰਕਾਰ ਨੂੰ ਹੋ ਗਏ, ਦੋ ਸਵਾ ਦੋ ਸੌ, ਕਿਸ ਕਿਸ ਦੇ ਆਧਾਰ ਤੇ ਵੋਟਾਂ ਦੀ ਮੰਗ ਕਰ ਰਹੇ
ਬਿਲਕੁਲ ਵੋਟਾਂ ਜੋ ਅਸੀਂ ਕੰਮ ਕੀਤੇ ਆ, ਮਾਨ ਸਰਕਾਰ ਨੇ, ਮਾਨ ਸਾਹਿਬ ਨੇ ਇਮਾਨਦਾਰੀ ਨਾਲ ਕੰਮ ਕੀਤੇ ਆ। ਅਸੀਂ ਲੋਕਾਂ ਨੂੰ ਉਹੀ ਕਹਿੰਦੇ ਆ, ਸਾਡੇ ਕੰਮ ਚੈੱਕ ਕਰ ਲਓ ਦੋ ਸਾਲਾਂ ਦੇ, ਉਸ ਆਧਾਰ ਤੇ ਸਾਨੂੰ ਵੋਟਾਂ ਪਾਓ।
ਹੋ? ਲੱਗਦਾ ਵੀ ਬੀਬੀਆਂ ਨੂੰ ਮਨਾ ਪਾਓਗੇ? ਜਿਸ ਤਰ੍ਹਾਂ ਹਜ਼ਾਰ ਰੁਪਏ ਦੀ ਗੱਲ ਕੀਤੀ ਸੀ, ਹਜ਼ਾਰ ਰੁਪਇਆ ਮਿਲਿਆ ਨਹੀਂ, ਬੀਬੀਆਂ ਕਹਿੰਦੇ ਵੀ ਸਾਨੂੰ ਦਿੱਤਾ ਨਹੀਂ, ਹੁਣ ਮਾਨ ਸਾਹਿਬ ਨੇ ਕਿਹਾ ਕਿ ਗਿਆਰਾਂ ਸੌ ਦੇਵਾਂਗੇ ਤੁਹਾਨੂੰ, ਕਿਵੇਂ ਲੱਗਦਾ?
ਬਿਲਕੁਲ ਬਿਲਕੁਲ, ਉਹ ਕੋਈ ਖਾਸ ਵੱਡੀ ਗੱਲ ਨਹੀਂ ਹੈ। ਦੇਖੋ, ਬਿਜਲੀ ਦਾ ਹਰ ਇੱਕ ਮਹੀਨੇ ਤੇ ਹਰ ਘਰ ਦਾ ਤਿੰਨ ਤੋਂ ਚਾਰ ਹਜ਼ਾਰ ਬਚਦਾ, ਉਹ ਵੀ ਤਾਂ ਬਚਤ ਆ। ਤੇ ਬਾਕੀ ਰਹੀ ਹਜ਼ਾਰ ਵਾਲੀ ਗੱਲ, ਉਹ ਵੀ ਗਿਆਰਾਂ ਸੌ ਰੁਪਏ ਮਾਨ ਸਾਹਿਬ ਨੇ ਕਰਤਾ, ਦੋ ਮਹੀਨੇ ਬਾਅਦ ਉਹ ਵੀ ਸਟਾਰਟ ਹੋ ਜਾਣਾ।
ਹਾਂਜੀ, ਤੇ ਇਸ ਕਰਕੇ ਬੀਬੀਆਂ ਵੀ ਪੂਰੀ ਤਰ੍ਹਾਂ ਨਾਲ ਆ ਸਾਡੇ।
ਮੁਕਾਬਲਾ ਕਿਵੇਂ ਮੰਨਦੇ ਹੋ ਹੁਣ ਜਿਹੜਾ ਮੌਜੂਦਾ ਹਾਲਾਤ ਕੀ ਬਣੇ ਹੋਏ ਨੇ, ਕਿਸ ਤਰ੍ਹਾਂ ਦੇ ਹਾਲਾਤ ਆ, ਸਾਰੇ ਆਪਾਂ ਦੇਖ ਹੀ ਰਹੇ ਕਿ ਸੋਸ਼ਲ ਮੀਡੀਆ ਦੇ ਵਿੱਚ, ਮੁਕਾਬਲਾ ਕੀ ਮੰਨਦੇ ਹੋ?
ਮੁਕਾਬਲਾ ਦੇਖੋ ਜੀ, ਮੈਂ ਤਾਂ ਸਾਡਾ ਮੈਂ ਕਿਸੇ ਨਾਲ ਪਹਿਲੀ ਗੱਲ ਮੁਕਾਬਲਾ ਹੈ ਹੀ ਨਹੀਂ, ਜਿਹੜੀ ਮੈਂ ਗਰਾਊਂਡ ਲੈਵਲ ਦੀ ਰਿਪੋਰਟ ਗੱਲ ਕਰਦੇ ਆ। ਬਾਕੀ ਥੋੜ੍ਹੀ ਬਹੁਤੀ ਹਵਾ ਬਦਲਦੀ ਰਹਿੰਦੀ, ਉਹਦੇ ਨਾਲ ਜਿਹੜੇ ਲੋਕ ਮੈਂ ਕਹਾਂ ਵੀ ਫੇਸਬੁੱਕਾਂ 'ਤੇ ਆ, ਤੇ ਫੇਸਬੁੱਕਾਂ 'ਤੇ ਹਵਾ ਹਵਾ ਬਦਲਦੀ ਆ ਥੋੜ੍ਹੀ ਬਹੁਤੀ, ਪਰ ਗਰਾਊਂਡ ਲੈਵਲ 'ਤੇ ਨਹੀਂ। ਸਾਡੀ ਕੱਲ੍ਹ ਵੀ ਜਿੱਤ ਯਕੀਨੀ ਸੀ, ਅੱਜ ਵੀ ਹੰਡਰਡ ਪਰਸੈਂਟ ਜਿੱਤ ਯਕੀਨੀ ਹੈ।
ਤੁਸੀਂ ਫੇਸਬੁੱਕਾਂ ਦੀ ਗੱਲ ਕੀਤੀ, ਸੋਸ਼ਲ ਮੀਡੀਆ ਦੀ ਗੱਲ ਕੀਤੀ ਹੈ। ਜਦੋਂ ਆਮ ਆਦਮੀ ਪਾਰਟੀ ਆਈ ਸੀ ਉਹ ਸੋਸ਼ਲ ਮੀਡੀਆ ਨੇ ਹੀ ਉੱਪਰ ਲੈ ਕੇ ਆਉਂਦੀ ਸੀ, ਉਹ ਉਹੀ ਸੋਸ਼ਲ ਮੀਡੀਆ ਜਿਹੜਾ ਅੱਜ ਕੁਝ ਹੋਰ ਦਿਖਾ ਰਿਹਾ, ਕੀ ਕਹਿ ਰਹੇ ਹੋ?
ਨਹੀਂ, ਬਿਲਕੁਲ। ਮੈਂ ਅਸੀਂ ਦੇਖੋ ਸਤਾਰਾਂ ਸਾਡੇ ਬਹੁਤ ਵੱਡੇ ਵੱਡੇ ਕਾਫਲੇ ਹੁੰਦੇ ਸੀਗੇ ਤੇ ਕਿਤੇ ਨਾ ਕਿਤੇ ਲੋਕਾਂ ਨੂੰ ਐਂ ਲੱਗਦਾ ਸੀ ਸਾਡੀ ਵੀ ਸਰਕਾਰ ਬਣ ਗਈ, ਤੇ ਪਰ ਉਹ ਖਿਸਕ ਕੇ ਵੀਹ ਤੇ ਰਹਿ ਗਈ ਸੀਗੀ। ਇਸ ਕਰਕੇ ਉਦੋਂ ਬਾਅਦ ਅਸੀਂ ਵਰਕ ਕੀਤਾ ਗਰਾਊਂਡ ਲੈਵਲ ਤੱਕ, ਲੋਕਾਂ ਨੂੰ ਮਿਲੇ, ਪਾਲਿਸੀਆਂ ਦੱਸੀਆਂ, ਤੇ ਉਦੋਂ ਬਾਅਦ ਦੇਖੋ ਬਾਈ ਸਾਡਾ ਅਸੀਂ ਬਹੁਤ ਵਧੀਆ ਜਿੱਤ ਪ੍ਰਾਪਤ ਕੀਤੀ ਹੈ ਜਿਹੜੀ ਬਾਨਵੇਂ ਸੀਟਾਂ ਨਾਲ ਲੈ ਕੇ। ਉਹੀ ਮੈਂ ਗੱਲ ਅੱਜ ਕਰ ਰਿਹਾ, ਅਸੀਂ ਹੁਣ ਗਰਾਊਂਡ ਲੈਵਲ ਤੇ ਲੋਕਾਂ ਦੀ ਨਬਜ਼ ਨੂੰ ਸਮਝਦੇ ਹਾਂ, ਲੋਕਾਂ ਦੇ ਨਾਲ ਚੱਲੇ ਹੋਏ ਹਾਂ, ਤੇ ਲੋਕਾਂ ਦੀ ਰਿਪੋਰਟ ਇਹੀ ਆ ਕਿ ਅਸੀਂ ਪੰਜਾਬ ਦੇ ਵਿੱਚੋਂ ਬਹੁਤ ਸਾਰੀਆਂ ਸੀਟਾਂ ਲੈ ਕੇ ਜਾਵਾਂਗੇ। ਜੇ ਫਰੀਦਕੋਟ ਦੀ ਪਾਰਟੀ ਗੱਲ ਕਰਾਂ ਤਾਂ ਕਰ ਤੁਸੀਂ ਚਾਰ ਤਰੀਕ ਨੂੰ ਇੱਕ ਵਜੇ ਦੇਖ ਲਿਓ ਕਿ ਵਿਨਰ ਕਰਮਜੀਤ ਹੀ ਹੋਏਗਾ।
ਮੈਂ ਤੁਹਾਡੇ ਨਾਲ ਨੋਟ ਕਰ ਲਈ ਪ੍ਰਭਜੋਤ, ਸਾਡੇ ਜਿਹੜੇ ਦਰਸ਼ਕ ਨੇ ਉਹ ਵੀ ਨੋਟ ਕਰ ਲੈਣ ਕਿ ਚਾਰ ਜੂਨ ਨੂੰ ਰਾਈਟ ਇੱਕ ਵਜੇ ਮੈਂ ਪਿਆਰਾ ਸਿੰਘ ਜੀ ਨਾਲ ਗੱਲਬਾਤ ਕਰਾਂਗਾ।
ਬਿਲਕੁਲ, ਮੇਰੇ ਨਾਲ ਉਸ ਵਕਤ ਗੱਲ ਕਰਿਓ। ਮੈਨੂੰ ਕੱਲ੍ਹ ਵੀ ਕੌਨਫੀਡੈਂਸ ਸੀ, ਅੱਜ ਵੀ ਕੌਨਫੀਡੈਂਸ ਆ, ਇਸ ਕਰਕੇ ਕਿਉਂਕਿ ਸਾਡੀ ਅਸੀਂ ਕੰਮ ਕੀਤੇ, ਕੰਮ ਦੇ ਆਧਾਰ ਤੇ ਲੋਕਾਂ ਨੇ ਵੋਟਾਂ ਲੈਣੀਆਂ। ਬਾਕੀ ਇਹ ਹੈ ਵੀ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ, ਜਿਹੜੀ ਸਾਡੀ ਲੜਾਈ ਹੈ ਮੋਦੀ ਦੇ ਖਿਲਾਫ ਆ, ਜੋ ਹਿੰਦੁਸਤਾਨ ਦਾ ਸੰਵਿਧਾਨ ਖਤਮ ਕਰਨ ਤੇ ਤੁਰਿਆ ਹੋਇਆ, ਅਸੀਂ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਇਸ ਬੰਦੇ ਤੋਂ ਆਪਾਂ ਖਹਿੜਾ ਛਡਾਈਏ ਜਿਹੜਾ ਦੇਸ਼ ਬਾਰੇ ਕੁਝ ਬਹੁਤ ਵਧੀਆ ਨਹੀਂ ਸੋਚ ਰਿਹਾ। ਜੇ ਸੰਵਿਧਾਨ ਬਚਾਉਣਾ, ਬਾਬਾ ਸਾਹਿਬ ਦਾ ਦਿੱਤਾ ਹੋਇਆ ਸੰਵਿਧਾਨ ਬਚਾਉਣਾ, ਤਾਂ ਹਰ ਮੈਂ ਮਜ਼ਦੂਰ ਵਰਗ ਨੂੰ, ਹਰ ਲੇਬਰ ਵਰਗ ਨੂੰ, ਆਮ ਕਿਸਾਨ ਵਰਗ ਨੂੰ, ਵਪਾਰੀ ਵਰਗ ਨੂੰ ਬੇਨਤੀ ਕਰਦਾ ਕਿ ਉਹ ਆਮ ਆਦਮੀ ਪਾਰਟੀ ਨਾਲ ਡਟ ਕੇ ਖੜ੍ਹਨ ਤੇ ਸੰਵਿਧਾਨ ਬਚਾਉਣ ਦੀ ਗੱਲ ਕਰਨ।
ਠੀਕ ਠੀਕ ਹੈ ਜੀ। ਇਹ ਸਨ ਪਿਆਰਾ ਸਿੰਘ ਜੀ ਜੋ ਕਿ ਜ਼ਿਲ੍ਹੇ ਦੇ ਆਗੂ ਨੇ, ਆਮ ਆਦਮੀ ਪਾਰਟੀ ਦੇ ਲੰਮੇ ਸਮੇਂ ਤੋਂ ਜਿਹੜਾ ਨਾਲ ਜੁੜੇ ਹੋਏ ਨੇ। ਉਹਨਾਂ ਨੇ ਕਿਹਾ ਕਿ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਹੈਗਾ, ਸੋ ਜਿਸ ਨਾਲ ਵੀ ਅਸੀਂ ਜਿਹੜੇ ਵੀ ਇਹਨਾਂ ਦੇ ਅਹੁਦੇਦਾਰ ਆਮ ਆਦਮੀ ਪਾਰਟੀ ਦੇ ਜਾਂ ਕਦੀਏ ਬਿਲਾਸਪੁਰ ਸਾਹਿਬ ਨਾਲ ਗੱਲਬਾਤ ਕੀਤੀ ਐਮਐਲਏ ਸਾਹਿਬ ਨਾਲ, ਉਹਨਾਂ ਨੇ ਵੀ ਕਿਹਾ ਕਿ ਸਾਡਾ ਮੁਕਾਬਲਾ ਆਮ ਆਦਮੀ ਪਾਰਟੀ ਦੇ ਜਿਹੜਾ ਕੈਂਡੀਡੇਟ ਆ, ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਹੈਗਾ, ਅਸੀਂ ਜਿਹੜੀ ਸੀਟ ਆ ਜਿੱਤ ਚੁੱਕੇ ਹਾਂ। ਸੋ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਚਾਰ ਤਰੀਕ ਨੂੰ ਲੋਕ ਸਭਾ ਫਰੀਦਕੋਟ ਦੇ ਜਿਹੜੇ ਵੋਟਰ ਨੇ ਉਹ ਫੈਸਲਾ ਕਰਨਗੇ ਕਿ ਕਿਹਦੀ ਝੋਲੀ ਦੇ ਵਿੱਚ ਉਹਨਾਂ ਨੇ ਜਿਹੜੀ ਇਹ ਖੈਰ ਪਾਉਣੀ ਆ। ਸੋ ਸਾਡੇ ਨਾਲ ਡਾਕਟਰ ਜਸਵਿੰਦਰ ਸਿੰਘ ਜੀ ਸਿੱਧੂ, ਜਿਨ੍ਹਾਂ ਦਾ ਵੱਡਾ ਨਾਮ ਰਿਹਾ ਆਮ ਆਦਮੀ ਪਾਰਟੀ ਦੇ ਵਿੱਚ, ਮੁੱਢ ਤੋਂ ਲੈ ਕੇ ਮਿਹਨਤ ਕਰਦੇ ਆ ਰਹੇ ਨੇ। ਸਭ ਤੋਂ ਪਹਿਲੀ ਜਿਹੜੇ ਜੇ ਗੱਲ ਕਰੀਏ ਕੋਟ ਈਸੇ ਖਾਂ ਦੀ, ਸਭ ਤੋਂ ਪਹਿਲਾਂ ਇਹਨਾਂ ਦੇ ਭਰਾ ਜਿਹੜਾ ਐਮਸੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਦੀ ਪਹਿਲੀ ਸੀਟ ਸੀ ਜੋ ਇਹਨਾਂ ਦੇ ਭਰਾ ਦੀ ਜਿਹੜੇ ਝੋਲੀ ਦੇ ਵਿੱਚ ਵੋਟਰਾਂ ਨੇ ਪਾਈ ਸੀ। ਸੋ ਗੱਲਬਾਤ ਕਰਦੇ ਹਾਂ, ਅੱਜ ਰੋਡ ਸ਼ੋਅ ਦੌਰਾਨ ਸ਼ਾਮਲ ਹੋਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਨੇ?
ਸਤਿ ਸ਼੍ਰੀ ਅਕਾਲ ਬਾਈ ਜੀ, ਜਸਵਿੰਦਰ।
ਠੀਕ ਠਾਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਰੋਡ ਸ਼ੋਅ ਹੋ ਰਿਹਾ Karamjit Anmol ਜੀ ਦਾ?
ਬਾਈ ਜੀ ਦੇਖੋ, ਰੋਡ ਸ਼ੋਅ ਲੋਕ ਜਿਹੜੇ ਹੈਗੇ ਨੇ ਲਗਭਗ ਹਲਕਾ ਫਰੀਦਕੋਟ ਦੇ ਵਿੱਚ ਮਨ ਬਣਾ ਚੁੱਕੇ ਨੇ ਆਮ ਆਦਮੀ ਪਾਰਟੀ ਦੀ ਜਿਹੜੇ Karamjit Anmol ਨੇ ਉਹਨਾਂ ਨੂੰ ਜਿਤਾਉਣ ਦਾ, ਔਰ ਇਸੇ ਲੜੀ ਤਹਿਤ ਅੱਜ ਅਖੀਰਲਾ ਦਿਨ ਹੈ ਚੋਣ ਪ੍ਰਚਾਰ ਦਾ, ਔਰ ਅਖੀਰਲੇ ਦਿਨ ਦੇ ਵਿੱਚ ਅੱਜ ਹਲਕਾ ਨਿਹਾਲ ਸਿੰਘ ਵਾਲਾ, ਕਿਉਂਕਿ ਧਰਮਕੋਟ ਔਰ ਮੋਗਾ ਜਿਸ ਦਿਨ ਭਗਵੰਤ ਮਾਨ ਜੀ ਆਏ ਨੇ ਉਸ ਦਿਨ ਸਾਡਾ ਉੱਥੇ ਕਵਰ ਹੋ ਗਿਆ ਸੀ, ਨਿਹਾਲ ਸਿੰਘ ਵਾਲਾ ਕਵਰ ਕਰਨਾ ਰਹਿੰਦਾ ਸੀ, ਅੱਜ ਨਿਹਾਲ ਸਿੰਘ ਵਾਲੇ ਦੇ ਵਿੱਚ ਜਿਹੜਾ ਰੋਡ ਸ਼ੋਅ ਹੈ ਉਹ ਕੱਢਿਆ ਜਾ ਰਿਹਾ।
ਲੱਗਦਾ ਨਹੀਂ ਕਿ ਜਿਹੜਾ ਸੋਸ਼ਲ ਮੀਡੀਆ ਰਾਹੀਂ ਜਿਹੜਾ ਦੋ ਚਾਰ ਦਿਨ ਦੇ ਵਿੱਚ ਮਾਹੌਲ ਬਦਲਿਆ ਲੱਗਦਾ ਕੁਛ, ਕਿ ਕਿਵੇਂ ਲੱਗਦਾ ਤੁਹਾਨੂੰ?
ਦੇਖੋ, ਗੱਲ ਇਹ ਆ ਵੀ ਜੋ ਜੋ ਵੀ ਕੈਂਡੀਡੇਟ ਮੈਦਾਨ ਦੇ ਵਿੱਚ ਹੁੰਦੇ ਨੇ ਸਾਰਿਆਂ ਨੇ ਆਪਣਾ ਆਪਣਾ ਜ਼ੋਰ ਲਾਉਣਾ।
ਜੀ।
ਜੇ ਕੋਈ ਅਕਾਲੀ ਦਲ ਦਾ, ਕਾਂਗਰਸ ਦਾ, ਚਾਹੇ ਸਰਬਜੀਤ ਸਿੰਘ ਖਾਲਸਾ ਨੇ, ਠੀਕ ਆ, ਉਹਨਾਂ ਨੇ ਆਪਣਾ ਜ਼ੋਰ ਜਿਹੜਾ ਹੈਗਾ ਲਾਉਣਾ, ਔਰ ਆਮ ਆਦਮੀ ਪਾਰਟੀ ਨੇ ਆਪਣਾ ਜਿਹੜਾ ਢਾਈ ਸਾਲ ਦਾ ਰਿਪੋਰਟ ਕਾਰਡ ਹੈ ਉਹ ਲੋਕਾਂ ਦੇ ਵਿੱਚ ਲੈ ਕੇ ਜਾਣਾ ਕਿ ਅਸੀਂ ਢਾਈਆਂ ਸਾਲਾਂ ਦੇ ਵਿੱਚ ਕੀ ਕੀ ਕੰਮ ਕੀਤੇ ਨੇ, ਔਰ ਇਹਦਾ ਫੈਸਲਾ ਤਾਂ ਜਨਤਾ ਦੀ ਕਚਹਿਰੀ ਦੇ ਵਿੱਚ ਹੋਣਾ, ਲੋਕ ਫੈਸਲਾ ਕਰਨਗੇ।
ਤੁਸੀਂ ਤੁਸੀਂ ਇਹ ਗੱਲ ਕਰਦੇ ਹੋ ਕਿ ਤੁਸੀਂ ਕੰਮਾਂ ਦੇ ਆਧਾਰ ਤੇ ਜਿਹੜਾ ਵੋਟ ਦੀ ਗੱਲ ਕਰਦੇ ਹੋ?
ਦੇਖੋ, ਅਸੀਂ ਤਾਂ ਇੱਕੋ ਹੀ ਗੱਲ ਕਵਾਂਗੇ ਕਿ ਜੋ ਹੁਣ ਤੱਕ ਕੰਮ ਕੀਤੇ ਨੇ, ਜੇ ਤਾਂ ਤੁਹਾਨੂੰ ਜੱਚਦੇ ਨੇ, ਕਿਉਂਕਿ ਅਸੀਂ ਤਾਂ ਦਿੱਲੀ ਦੇ ਵਿੱਚ ਵੀ ਇਹੀ ਕਹਿ ਕੇ ਵੋਟਾਂ ਲੈਂਦੇ ਰਹੇ ਹਾਂ, ਜੇ ਕੰਮ ਕੀਤਾ ਤਾਂ ਵੋਟ ਪਾ ਦਿਓ, ਨਹੀਂ ਕੀਤਾ ਤਾਂ ਨਾ ਪਾਇਓ। ਸਾਡਾ ਪੰਜਾਬ ਦਾ ਵੀ ਇਹੀ ਟਾਰਗੇਟ ਹੈ ਕਿ ਦੋਵਾਂ ਢਾਈਆਂ ਸਾਲਾਂ ਦੇ ਵਿੱਚ ਤੁਸੀਂ ਦੇਖ ਲਓ, ਜੇ ਸਾਡੇ ਕੰਮ ਤੁਹਾਨੂੰ ਪਸੰਦ ਨੇ ਤਾਂ ਸਾਨੂੰ ਜ਼ਰੂਰ ਵੋਟ ਪਾਓ। ਅੱਗੇ ਤਿੰਨ ਸਾਲ ਹੋਰ ਅਜੇ ਪਏ ਨੇ, ਤਿੰਨਾਂ ਸਾਲਾਂ ਦੇ ਵਿੱਚ ਸਰਕਾਰ ਜੇ ਕੋਈ ਕੰਮ ਰਹਿੰਦੇ ਨੇ ਉਹ ਵੀ ਪੂਰੇ ਕਰੇਗੀ।
ਬੀਬੀਆਂ ਵਾਲੇ ਹਜ਼ਾਰ ਰੁਪਏ ਦੀ ਕਿਵੇਂ ਗੱਲ ਹੈ?
ਬੀਬੀਆਂ ਦਾ ਹਜ਼ਾਰ ਰੁਪਈਆ ਮਾਨ ਸਾਹਿਬ ਨੇ ਕੱਲ੍ਹ ਹੀ ਅਨਾਉਂਸਮੈਂਟ ਕੀਤੀ ਹੈ, ਉਹ ਉਹ ਗਿਆਰਾਂ ਸੌ ਕਰਤਾ ਹਜ਼ਾਰ ਦਾ, ਠੀਕ ਹੈ ਨਾ।
ਗਿਆਰਾਂ ਸੌ ਦੇ ਅਨਾਉਂਸ
ਬਾਕੀ ਅਜੇ ਇਲੈਕਸ਼ਨ ਤੋਂ ਬਾਅਦ ਬਹੁਤ ਕੁਝ ਪੰਜਾਬ ਦੇ ਵਿੱਚ ਆਉਣਾ। ਔਰ
ਇਹ ਵੀ ਗੱਲ ਕਹੀ ਹੈ, ਬੀਬੀਆਂ ਕਹਿੰਦੀਆਂ ਕਿ ਸਾਨੂੰ ਢਾਈ ਸਾਲ ਲੱਗੇ ਹਜ਼ਾਰ ਰੁਪਏ ਦਿੰਦੇ ਨੂੰ, ਗਿਆਰਾਂ ਸਾਲ ਗਿਆਰਾਂ ਸੌ ਰੁਪਏ ਦਿੰਦੇ ਨੂੰ ਅਗਲੇ ਢਾਈ ਸਾਲਾਂ ਦੇ ਵਿੱਚ ਸਰਕਾਰ ਲੰਘ ਜਾਣੀ ਹੈ ਜੀ।
ਦੇਖੋ, ਇਹ ਤਾਂ ਹੁਣ ਗੱਲ ਆ ਵੀ ਇਹ ਇਹਨਾਂ ਇਲੈਕਸ਼ਨਾਂ ਦੇ ਵਿੱਚ ਲੋਕਾਂ ਨੇ ਨਤਾਰਾ ਕਰ ਦੇਣਾ, ਠੀਕ ਹੈ ਨਾ ਗੱਲ।
ਹਾਂਜੀ,
ਔਰ ਜਿਹੜੇ ਆਉਣ ਵਾਲੇ ਢਾਈ ਸਾਲ ਨੇ, ਜੇਕਰ ਦੇਖੋ ਅਸੀਂ ਕੰਮ ਦੇ ਬੇਸ 'ਤੇ ਚੱਲਣ ਵਾਲੀ ਪਾਰਟੀ ਹਾਂ, ਅਤੇ ਜੇ ਲੋਕਾਂ ਨਾਲ ਪ੍ਰੋਮਿਸ ਕੀਤੇ ਨੇ, ਜੇ ਅਸੀਂ ਪੂਰੇ ਕਰਾਂਗੇ ਤਾਂ ਆਉਣ ਵਾਲਾ ਜਿਹੜਾ ਅਗਲੇ ਸਤਾਈ ਹੈ, ਸਤਾਈ ਦੇ ਵਿੱਚ ਅਸੀਂ ਤਾਂ ਹੀ ਲੋਕਾਂ ਕੋਲੇ ਜਾ ਪਾਵਾਂਗੇ, ਕਿਉਂਕਿ ਅਸੀਂ ਤਾਂ ਕਿਹਾ ਆ, ਸਾਡੇ ਐਮ ਐਲ ਏ ਨੇ ਸਟੇਜਾਂ 'ਤੇ ਕਿਹਾ ਕਿ ਜੇ ਕੰਮ ਕਰਾਂਗੇ ਤੇ ਵੋਟ ਮੰਗਾਂਗੇ, ਨਹੀਂ ਕਰਾਂਗੇ ਤੇ ਤੁਹਾਡੇ ਕੋਲੇ ਵੋਟ ਨਹੀਂ ਮੰਗਾਂਗੇ, ਅਸੀਂ ਦੁਬਾਰਾ ਮੌਕਾ ਲੈਣ ਨਹੀਂ ਆਵਾਂਗੇ, ਅਸੀਂ ਕੰਮ ਦੇ ਆਧਾਰ 'ਤੇ ਆਵਾਂਗੇ।
ਮੁਕਾਬਲਾ ਮੰਨਦੇ ਹੋ? ਮੁਕਾਬਲਾ ਹੁਣ ਕਿਹੜੇ ਕੈਂਡੀਡੇਟ ਦਾ ਮੰਨਦੇ ਹੋ ਇਹਦੇ?
ਦੇਖੋ, ਮੁਕਾਬਲਾ ਅੱਜ ਦੀ ਡੇਟ ਦੇ ਵਿੱਚ ਜਿਹੜਾ ਹੈਗਾ ਉਹ ਬਿਲਕੁਲ ਸਪਸ਼ਟ ਹੈ ਕਿ ਅਸੀਂ ਆਪਣੀ ਦੌੜ ਦੇ ਵਿੱਚ ਚੱਲ ਰਹੇ ਹਾਂ, ਠੀਕ ਹੈ। ਅਸੀਂ ਪਹਿਲੇ ਦਿਨ ਤੋਂ ਹੀ ਲੈ ਕੇ ਲੀਡ ਦੇ ਵਿੱਚ ਹਾਂ, ਅਤੇ ਅਸੀਂ ਕਿਸੇ ਨੂੰ ਵੀ ਮਾੜਾ ਨਹੀਂ ਸਮਝਦੇ, ਨਾ ਅਸੀਂ ਕਾਂਗਰਸ ਨੂੰ ਕਮਜ਼ੋਰ ਸਮਝਦੇ ਹਾਂ, ਨਾ ਅਸੀਂ ਅਕਾਲੀ ਦਲ ਨੂੰ ਕਮਜ਼ੋਰ ਸਮਝਦੇ ਹਾਂ, ਨਾ ਅਸੀਂ ਸਰਬਜੀਤ ਸਿੰਘ ਖਾਲਸੇ ਨੂੰ ਕਮਜ਼ੋਰ ਸਮਝਦੇ ਹਾਂ, ਕਿਉਂਕਿ ਆਹ ਜਿਹੜੇ ਦਿਨ ਨੇ ਨਾ, ਇਹਨਾਂ ਦਿਨਾਂ ਵਿੱਚ ਜਿਹੜਾ ਸੌਂ ਗਿਆ ਉਹ ਉਹ ਪਿੱਛੇ ਰਹਿ ਜਾਏਗਾ। ਆਹੀ ਦਿਨ ਤਗੜੇ ਹੋ ਕੇ ਦੋ ਤਿੰਨ ਦਿਨ ਨੇ, ਜਿਵੇਂ ਕਹਿੰਦੇ ਵੀ ਫਸਲ ਜਦੋਂ ਛੇ ਮਹੀਨੇ ਬਾਅਦ ਮਿਹਨਤ ਕੀਤੀ ਹੁੰਦੀ ਹੈ ਅਤੇ ਅਖੀਰਲੇ ਜਦੋਂ ਮੰਡੀ 'ਚ ਲਿਜਾ ਕੇ ਸੁੱਟਣੀ ਹੈ ਪਕਾ ਕੇ, ਤਾਂ ਉਦੋਂ ਉਸ ਪਰਮਾਤਮਾ ਦੇ ਹੱਥ 'ਚ ਹੁੰਦਾ ਕਿ ਉਹਦੇ 'ਤੇ ਗੜੇਮਾਰੀ ਨਾ ਹੋ ਜੇ, ਕਿੱਦਾਂ ਦਾ ਇੱਦਾਂ ਦਾ, ਉਹ ਸਾਰਾ ਕੁਝ ਜਿਹੜਾ ਪ੍ਰਬੰਧ ਆਪਣੇ ਕਰਨੇ ਪੈਂਦੇ ਆ। ਅਸੀਂ ਵੀ ਆਪਣੇ ਜਿਹੜੇ ਪ੍ਰਬੰਧ ਹੈਗੇ ਇਹਨਾਂ ਦਿਨਾਂ ਦੇ ਵਿੱਚ ਕਰਕੇ ਚੱਲ ਰਹੇ ਹਾਂ।
ਮਤਲਬ ਕਿ ਟਿਕਟ ਆ ਜਿਹੜੀ ਸਾਰੀ ਚਾਰ ਜੂਨ ਤੇ ਲੱਗੀ ਹੋਈ ਆ, ਵੋਟਰ ਇਹ ਜਿਹੜਾ ਫੈਸਲਾ ਲੈਣਗੇ ਕਿ ਚਾਰ ਜੂਨ ਨੂੰ ਕਿਹਦੀ ਝੋਲੀ ਦੇ ਵਿੱਚ ਖੈਰ ਪਾਉਣੀ ਆ। ਸੋ ਸਿੱਧੂ ਸਾਹਿਬ ਨੇ ਕਿਹਾ ਕਿ ਜਿਹੜਾ ਅਸੀਂ ਆਪਦੇ ਲਈ ਫੁੱਲ ਤਿਆਰੀ ਆ ਸਾਡੀ, ਅਸੀਂ ਜਿਹੜਾ ਹੈਗਾ ਆਪਣੇ ਕੈਂਡੀਡੇਟ ਦਾ ਜਿਹੜਾ ਮੁਕਾਬਲਾ ਕਿਸੇ ਨਾਲ ਨਹੀਂ ਆਉਂਦੇ। ਪਰ ਉਹਨਾਂ ਨੇ ਇੱਕ ਗੱਲ ਹੋਰ ਬਹੁਤ ਵਧੀਆ ਲੱਗੀ ਜਿਹੜੀ ਉਹਨਾਂ ਨੇ ਕਹੀ ਆ, ਉਹਨਾਂ ਨੇ ਕਿਹਾ ਕਿ ਕਿਸੇ ਨੂੰ ਮਾੜਾ ਨਹੀਂ ਸਮਝਣਾ ਚਾਹੀਦਾ। ਸੋ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਅਸੀਂ ਕਿਸੇ ਨੂੰ ਮਾੜਾ ਨਹੀਂ ਸਮਝਦੇ, ਮੁਕਾਬਲਾ ਸਾਡਾ ਜਾਰੀ ਆ, ਪਰ ਅਸੀਂ ਅ, ਜਿਹੜਾ Karamjit Anmol ਜੀ ਨੂੰ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਦੇ ਨਾਲ ਜਿਤਾਵਾਂਗੇ ਔਰ ਅ, ਅ, ਜਿਹੜਾ ਇਹ ਜਿਹੜੀ ਸੀਟ ਆ ਇਹ ਕੇਜਰੀਵਾਲ ਸਾਹਿਬ ਦੀ ਝੋਲੀ ਪਾਵਾਂਗੇ। ਗੁਰਵਿੰਦਰ ਡਾਲਾ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿਵੇਂ ਲੱਗਦਾ ਅੱਜ ਰੋਡ ਸ਼ੋਅ ਹੈਗਾ, ਅ, ਮਾਹੌਲ ਕਿੱਦਾਂ ਦਾ ਲੱਗਦਾ ਹੈਗਾ ਆਮ ਆਦਮੀ ਪਾਰਟੀ?
ਤੁਸੀਂ ਦੇਖ ਹੀ ਸਕਦੇ ਜੀ ਸਾਡੇ ਵਰਕਰਾਂ ਦੇ ਵਿੱਚ, ਵੋਟਰਾਂ ਦੇ ਵਿੱਚ, ਸਪੋਰਟਰਾਂ 'ਚ ਕਿੰਨਾ ਉਤਸ਼ਾਹ ਵਾ। ਸਭ ਤੋਂ ਪਹਿਲਾਂ ਤਾਂ ਪੰਜਾਬ ਨਿਊਜ਼ ਦੀ ਟੀਮ ਜਿਹੜੀ ਇਹ ਕਵਰਿੰਗ ਕਰ ਰਹੀ ਹੈ, ਰਾਜ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਮ ਆਦਮੀ ਪਾਰਟੀ ਦਾ ਰੋਡ ਸ਼ੋਅ ਕਵਰ ਕਰ ਰਹੇ ਹੋ, ਇਸ ਲਈ ਅਸੀਂ ਤੁਹਾਡੇ ਤਹਿ ਦਿਲੋਂ ਧੰਨਵਾਦ ਹਾਂ ਜੀ। ਹਾਂਜੀ,
ਕਿਵੇਂ ਕਿਵੇਂ ਜੋਸ਼ ਕਿਵੇਂ ਲੱਗਦਾ ਨੌਜਵਾਨਾਂ ਦੇ ਵਿੱਚ, ਜਿਹੜਾ ਪੰਜ ਚਾਰ ਦਿਨ ਤੋਂ ਲੱਗਦਾ ਕਿ ਸਮੀਕਰਨ ਕੁਝ ਉਲਟ ਫੁਲਟ ਹੋਏ ਨੇ?
ਬਿਲਕੁਲ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਦੇਖੋ, ਲਹਿਰਾਂ ਸਮੇਂ-ਸਮੇਂ ਤੇ ਉੱਠਦੀਆਂ ਰਹਿੰਦੀਆਂ, ਪਰ ਲੋਕ ਆ ਜਿਹੜੇ ਉਹ ਬਹੁਤ ਸੂਝਵਾਨ ਨੇ, ਉਹਨਾਂ ਨੂੰ ਪਤਾ ਵਾ, ਉਹਨਾਂ ਨੇ ਜਿਹੜੇ ਮੁੱਦਿਆਂ ਦੀ ਜਿਹੜੀ ਹੈ ਰਾਜਨੀਤੀ ਚੁਣਨੀ ਹੁੰਦੀ ਹੈ, ਨਾ ਕਿ ਕਿਸੇ ਤਰ੍ਹਾਂ ਦੀ ਗਰਮ ਖਿਆਲੀ ਜਾਂ ਕਿਸੇ ਤਰ੍ਹਾਂ ਦੇ ਹੋਰ ਲਹਿਰਾਂ ਵਾ ਜਿਹੜੀਆਂ ਪੰਜਾਬ ਦੇ ਸੂਬੇ ਦੀ ਅਮਨ ਕਾਨੂੰਨ ਸ਼ਾਂਤੀ ਨੂੰ ਭੰਗ ਕਰਨ। ਇਸ ਤਰ੍ਹਾਂ ਲਹਿਰਾਂ ਨੂੰ ਸਾਡੇ ਲੋਕ ਨਹੀਂ ਚਾਹੁੰਦੇ। ਪੰਜਾਬ ਦੇ ਲੋਕ ਬਹੁਤ ਇਮੋਸ਼ਨਲ ਹੈ, ਭਾਵੁਕ ਹੈ, ਉਸ ਤੋਂ ਵੱਧ ਜ਼ਿਆਦਾ ਇਹ ਸੂਝਵਾਨ ਹੈ। ਇਹਨਾਂ ਨੂੰ ਪਤਾ ਅਸੀਂ ਸਿੱਖਿਆ ਦੀ ਜਿਹੜੀ ਹੈ ਗੱਲ ਕਰਦੇ ਹਾਂ ਤਾਂ ਸਿੱਖਿਆ ਦੀ ਜਿਹੜਾ ਮੁੱਦਾ ਵਾ ਉਹ ਚੁਣਨਗੇ ਲੋਕ, ਜੇ ਰੋਜ਼ਗਾਰ ਦੀ ਗੱਲ ਕਰਦੇ ਹਾਂ ਤਾਂ ਰੋਜ਼ਗਾਰ ਨੂੰ ਚੁਣਨਗੇ ਲੋਕ, ਜੇ ਅਸੀਂ ਡਿਵੈਲਪਮੈਂਟ ਦੀ ਗੱਲ ਕਰਾਂਗੇ, ਇਨਫਰਾਸਟ੍ਰਕਚਰ ਦੀ ਗੱਲ ਕਰਾਂਗੇ ਤਾਂ ਉਹਨੂੰ ਚੁਣਨਗੇ ਲੋਕ, ਜੇ ਅਸੀਂ ਲੋੜਵੰਦਾਂ ਲਈ ਆਟਾ ਦਾਲ ਸਕੀਮ ਦੀ ਗੱਲ ਕਰਾਂਗੇ ਤਾਂ ਉਹਨੂੰ ਚੁਣਨਗੇ, ਜੇ ਫ੍ਰੀ ਮੁਫਤ ਬਿਜਲੀ ਦੀ ਗੱਲ ਕਰਾਂਗੇ ਤਾਂ ਮੁਫਤ ਬਿਜਲੀ ਨੂੰ ਚੁਣਨਗੇ ਲੋਕ। ਜੇਕਰ ਇੱਥੇ ਬਿਆਲੀ ਹਜ਼ਾਰ ਨੌ ਸੌ ਬਾਹਠ ਨੌਕਰੀਆਂ ਦਿੱਤੀਆਂ ਜਿਹੜੀਆਂ ਪੰਜਾਬ ਸਰਕਾਰ ਨੇ, ਲੋਕਾਂ ਨੂੰ ਰੋਜ਼ਗਾਰ ਮਿਲ ਰਿਹਾ ਵਾ, ਸਰਕਾਰੀ ਨੌਕਰੀਆਂ ਵੱਖੋ ਵੱਖਰੇ ਵਿਭਾਗਾਂ ਦੇ ਵਿੱਚ ਇਹ ਲਿਸਟਡ ਸਾਡੇ ਕੋਲ ਹੈ ਸਾਰਾ ਰਿਕਾਰਡ, ਉਹਨੂੰ ਚੁਣਨਗੇ ਲੋਕ। ਲੋਕ ਚੁਣਨਗੇ ਸਕੂਲਾਂ ਦਾ ਜਿਹੜਾ ਨਵਾਂ ਬੁਨਿਆਦੀ ਢਾਂਚਾ ਬਣ ਰਿਹਾ, ਉਹਦੇ ਵਿੱਚ ਅਧਿਆਪਕਾਂ ਦੀ ਕਮੀ ਪੂਰੀ ਹੋ ਰਹੀ ਹੈ। ਸਾਡੇ ਜਿਹੜੇ ਸਕੂਲ ਹੈ, School of Eminence, School of Happiness, ਵਧੀਆ ਵਧੀਆ ਸਕੂਲ ਬਣ ਰਹੇ ਆ ਜਿਹੜੇ, ਉਹਨੂੰ ਚੁਣਨਗੇ ਲੋਕ।
ਠੀਕ ਹੈ, ਲੱਗਦਾ ਅੱਜ ਦਾ ਰੋਡ ਸ਼ੋਅ ਜਿਹੜਾ ਪੂਰਾ ਪੀਸਫੁਲ ਰਹੇਗਾ?
ਪੂਰਾ ਪੀਸਫੁਲ ਹੈ ਜੀ, ਰੋਡ ਸ਼ੋਅ ਪੂਰਾ ਪੀਸਫੁਲ ਹੈ। ਬਹੁਤ ਸਾਰਾ ਸਾਡੇ ਵਰਕਰਾਂ ਦੇ ਵਿੱਚ ਉਤਸ਼ਾਹ ਵਾ। ਇਹ ਰੋਡ ਸ਼ੋਅ ਇਸ ਤੋਂ ਵੱਡਾ ਪੰਜ, ਸੱਤ, ਅੱਠ, ਦਸ ਗੁਣਾ ਜ਼ਿਆਦਾ ਹੋਣ ਵਾਲਾ ਵਾ ਜਦੋਂ ਤੱਕ ਇਹ ਆਦੇ ਮੁਕਾਮ ਤੇ ਪਹੁੰਚੇਗਾ।
ਅ, ਸਾਡੇ ਨਾਲ ਚੇਅਰਮੈਨ ਸਾਹਿਬ ਹਾਜ਼ਰ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਨਿਊਜ਼ ਪੰਜਾਬ ਦੇਖ ਰਹੇ ਸਾਰੇ ਸਰੋਤੇ, ਜਿੰਨੇ ਵੀ ਦਰਸ਼ਕ ਵੇਖ ਰਹੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੋਗੇ, ਅੱਜ ਰੋਡ ਸ਼ੋਅ ਹੋਣ ਜਾ ਰਿਹਾ Karamjit Anmol ਦੇ ਹੱਕ ਵਿੱਚ?
ਤੁਸੀਂ ਆਪ ਹੀ ਵੇਖ ਸਕਦੇ ਹੋ ਕਿ ਲੋਕਾਂ ਦਾ ਜਿੰਨਾ ਪਿਆਰ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ, ਅਸੀਂ ਬਹੁਤ ਵੱਡੀ ਲੀਡ 'ਚ ਜਿੱਤਾਂਗੇ। ਸਾਨੂੰ ਇਸ ਟਾਈਮ ਆਮ ਆਦਮੀ ਪਾਰਟੀ ਤੇ ਬਾਈ Karamjit Anmol ਤੇ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੀ ਦੇਖ ਰੇਖ ਵਿੱਚ ਇਹ ਚੋਣ ਲ- ਲੜੀ ਜਾ ਰਹੀ ਹੈ, ਸੋ ਅਸੀਂ ਬਹੁਤ ਵੱਡੀ ਲੀਡ 'ਚ ਜਿੱਤਾਂਗੇ।
ਤੇ, ਅ, ਲੱਗਦਾ ਕਿ ਇੱਥੋਂ ਜਿਹੜਾ ਹੈਗਾ ਚਾਰ ਜੂਨ ਨੂੰ ਇਹ ਤੁਸੀਂ ਇਸ ਸੀਟ ਤੋਂ ਫਤਿਹ ਕਰੋਗੇ ਜਾਂ ਮੁਕਾਬਲਾ ਮੰਨਦੇ ਹੋ ਕਿ ਕਿਹੜੀ ਚੀਜ਼ ਪਾਰਟੀ ਦਾ?
ਬਿਲਕੁਲ ਜੀ, ਮੈਂ ਕਹਿੰਦਾ ਵਾਹਿਗੁਰੂ ਮਿਹਰ ਕਰਨਗੇ, ਭਲੀ ਕਰਨਗੇ ਤੇ ਜਿੰਨੀ ਬਾਈ ਜੀ ਨੇ ਮਿਹਨਤ ਕੀਤੀ ਹੈ, ਜਿੰਨਾ ਲੋਕਾਂ ਦਾ ਪਿਆਰ ਤੇ ਉਤਸ਼ਾਹ ਮਿਲ ਰਿਹਾ, ਤੇ ਸਾਨੂੰ ਇਸ ਸੀਟ ਤੇ ਜਿੱਤ ਪ੍ਰਾਪਤ ਹੋਊਗੀ। ਤੇ ਜੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਸਾਡਾ ਕਿਸੇ ਨਾਲ ਮੁਕਾਬਲਾ ਹੋਊਗਾ। ਸ਼ਾਇਦ ਹੀ ਕੋਈ ਅ, ਇਸ ਚੀਜ਼ ਦੇ ਸਾਨੂੰ ਕੋਈ ਅ, ਸੋਚ ਸੋਚ ਸਕਦੇ ਹਾਂ ਕਿ ਹੋਰ ਕੋਈ ਬੰਦਾ ਸਾਡੀ ਟੱਕਰ 'ਚ ਹੈ।
ਹੂੰ, ਮਤਲਬ ਕਿ ਟੱਕਰ 'ਚ ਕਿਸੇ ਨੂੰ ਨਹੀਂ ਮੰਨਦੇ। ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ, ਵਲੰਟੀਅਰ ਨੇ ਜਾਂ ਕਹਿ ਦਈਏ ਕਿ ਅ, ਅਹੁਦੇਦਾਰ ਨੇ, ਉਹ ਇਹ ਗੱਲ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈਗਾ, ਚਾਹੇ ਚੋਣ ਦੇ ਵਿੱਚ ਕਿੰਨੇ ਵੀ ਉਮੀਦਵਾਰ ਹੋਣ।
ਅ, ਸਾਡੇ ਨਾਲ ਅ, ਕੁਝ ਵਲੰਟੀਅਰ ਜਿਹੜੇ ਅ, ਬਾਹਰ ਤੋਂ ਵੀ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭਾਈ, ਕੀ ਨਾਮ ਹੈ ਜੀ?
ਸਰ ਬੂਟਾ ਸਿੰਘ ਜੀ, ਡੈਨਮਾਰਕ ਤੋਂ।
ਅ, ਕਿਹੜੀ ਜਗ੍ਹਾ ਤੋਂ ਆਏ ਤੁਸੀਂ? ਡੈਨਮਾਰਕ ਤੋਂ।
ਹਾਂਜੀ ਹਾਂਜੀ ਹਾਂਜੀ, ਪੂਰੀ ਫੁੱਲ ਸਪੋਰਟ ਦੇ ਵਿੱਚ ਹਮੇਸ਼ਾ ਹੀ ਆਈਦਾ ਗਾ।
ਅੱਛਾ, ਸਪੋਰਟ ਦੇ ਵਿੱਚ ਆਏ ਹੋ?
ਪਹਿਲੀ ਪਹਿਲੀ ਵਾਰ ਨਹੀਂ ਆਇਆ, ਅੱਗੇ ਵੀ ਆਉਣਾ ਹੁੰਦਾ ਮੈਂ।
ਅੱਛਾ, ਪਿਛਲੇ ਵੀ ਜਦੋਂ ਇਲੈਕਸ਼ਨ ਹੋਇਆ ਸੀ ਬਾਨਵੇਂ ਸੀਟਾਂ ਲਈਆਂ ਸੀ ਉਦੋਂ ਉਦੋਂ ਵੀ ਸਪੋਰਟ ਕੀਤੀ ਸੀ।
ਹਾਂ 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 ਹਾਂ, ਬਾਨਵੇਂ ਵੇਲੇ ਵੀ ਆ, ਹਾਂ, ਜਦੋਂ ਪਹਿਲਾਂ ਸੀ ਚੌਦਾਂ ਦੇ ਵਿੱਚ ਉਦੋਂ ਵੀ ਆਇਆ ਸੀ।
ਹਾਂਜੀ, ਕੀ ਲੱਗਦਾ ਹੁਣ ਮਾਹੌਲ ਕੀ ਲੱਗਦਾ?
ਹਾਂ,
ਸਮੀਕਰਨ ਬਦਲੇ ਨਹੀਂ ਲੱਗਦੇ? ਹਵਾ ਕੁਝ ਬਦਲੀ ਲੱਗਦੀ ਕਿ ਨਹੀਂ ਲੱਗਦੀ?
ਕੋਈ ਹਵਾ ਨਹੀਂ ਬਦਲੀ ਜੀ, ਜਿੱਤਾਂਗੇ ਜਿੱਤਾਂਗੇ।
ਹੂੰ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਤੇਰਾਂ ਦੀਆਂ ਤੇਰਾਂ ਦੀਆਂ ਤੇਰਾਂ, ਕਿਸੇ ਨਾਲ ਵੀ ਨਹੀਂ ਮੁਕਾਬਲੇ 'ਚ ਹੈ ਹੀ ਕੋਈ ਨਹੀਂ, ਕੋਈ ਨਹੀਂ ਮੁਕਾਬਲੇ 'ਚ।
ਕੋਈ ਨਹੀਂ ਹੈਗਾ, ਬਸ ਕਲੀਅਰ ਤੁਸੀਂ ਕਰਦੇ ਹੋ।
ਤੇਰਾਂ ਤਿੰਨ ਤੇਰਾਂ ਦੀਆਂ ਤੇਰਾਂ ਜਿੱਤਾਂਗੇ।
ਚਲੋ ਇਹ ਤਾਂ ਲੱਗੇਗਾ ਪਤਾ। ਬਾਈ ਜੀ, ਹਾਂਜੀ, ਕੀ ਕਹਿਣਾ ਚਾਹੋਗੇ ਬਾਈ ਜੀ?
ਹਾਂਜੀ ਠੀਕ ਹੈ ਜੀ, ਵਧੀਆ ਸੈੱਟ ਆ ਮਾਹੌਲ ਪੂਰਾ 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 ਵਧੀਆ, ਕੰਮਾਂ ਦੇ ਆਧਾਰ ਤੇ ਜਿੱਤਣਾ ਜੀ ਅਸੀਂ।
ਸੈੱਟ ਆ ਮਾਹੌਲ ਕੰਮਾਂ ਦੇ ਆਧਾਰ ਤੇ ਲੱਗਦਾ।
ਹਾਂਜੀ ਹਾਂਜੀ ਹਾਂਜੀ, ਮੁਕਾਬਲਾ ਕਿਸੇ ਨਾਲ ਨਹੀਂ ਜੀ ਸਾਡਾ।
ਮੁਕਾਬਲਾ ਕੀ ਮੰਨਦੇ ਹੋ? ਕਿਸੇ ਨਾਲ ਮੁਕਾਬਲਾ ਨਹੀਂ ਮੰਨਦੇ ਹੋ?
ਨ- ਨਹੀਂ ਜੀ ਨਹੀਂ,
ਸਭ ਨੂੰ ਅੱਗੇ ਜਾ ਰਹੇ ਆ ਜੀ ਹੁਣ।
ਅੱਗੇ ਜਾ ਰਹੇ ਹੋ,
ਹਾਂਜੀ, ਪਚਾਨਵੇਂ ਪਰਸੈਂਟ ਅੱਗੇ ਜਾ ਰਹੇ ਆ ਸਾਰਿਆਂ ਨੂੰ।
ਠੀਕ ਹੈ, ਕੋਈ ਮੁਕਾਬਲਾ ਨਹੀਂ ਰਿਹਾ।
ਹਾਂ, ਮੈਂ ਕਿਹਾ ਕੋਈ ਨਹੀਂ, ਸਾਰੇ ਦੀ ਗੋਡੀ ਲਵਾਵਾਂਗੇ ਇਹਨਾਂ ਦੀ, ਛੱਡਦੇ ਨਹੀਂ ਜਿਹੜੇ ਚੋਰ ਇਕੱਠੇ ਹੋਏ ਵੇ ਆ।
ਠੀਕ ਹੈ, ਠੀਕ ਹੈ। ਇਹ ਇਕੱਲੇ ਨਿਹਾਲ ਸਿੰਘ ਵਾਲਾ ਦਾ ਇਕ- ਇਕੱਠ ਹੈ ਕਿ ਪਾਸੇ ਤੋਂ ਵੀ ਆਏ ਨੇ ਲੋਕ?
ਨਹੀਂ, ਨਿਹਾਲ ਸਿੰਘ ਵਾਲੇ ਦਾ ਜੀ ਕੱਲਾ ਕੱਲਾ ਨਿਹਾਲ ਸਿੰਘ
ਨਿਹਾਲ ਸਿੰਘ ਵਾਲੇ ਦਾ ਯਾਰ ਇਕੱਠਾ ਜੀ ਇਹ, ਬਾਹਰੋਂ ਕੋਈ ਨਹੀਂ।
ਬਾਹਰੋਂ ਕੋਈ ਨਹੀਂ।
ਨਹੀਂ।
ਨਹੀਂ ਜੀ।
ਹਾਂਜੀ, ਓਕੇ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਇਹ ਰੋਡ ਸ਼ੋਅ ਹੋ ਰਿਹਾ Karamjit Anmol ਦੇ ਹੱਕ ਵਿੱਚ ਹੋ ਰਿਹਾ ਜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਰਨ ਸਿੰਘ ਖੁਰਦ ਸਰ। ਦੇਖੋ ਜੀ, ਆਮ ਲੋਕ ਸਰਕਾਰ ਦੇ ਨਾਲ ਹੀ ਹੁੰਦੇ ਆ, ਕਿਉਂਕਿ ਤਿੰਨ ਸਾਲ ਸਰਕਾਰ ਪਈ ਆ, ਲੋਕਾਂ ਨੇ ਕੰਮ ਵੀ ਲੈਣੇ ਹੁੰਦੇ ਆ। ਤੇ ਜਿਹੜੇ ਆ ਕੋਈ ਨਵੇਂ ਐਪੀਸੋਡ ਬਣੇ, ਚਲੋ ਠੀਕ ਆ, ਹਰੇਕ ਬੰਦੇ ਨੂੰ ਚੋਣ ਲੜਨ ਦਾ ਅਧਿਕਾਰ ਹੈ, ਹਰੇਕ ਬੰਦਾ ਚੋਣ ਲੜ ਸਕਦਾ, ਤੇ ਪਰ ਸਰਕਾਰ ਦੇ ਕੰਮਾਂ ਤੇ ਅਸੀਂ ਵੋਟ ਦੀ ਮੰਗ ਕਰ ਰਹੇ ਹਾਂ ਲੋਕਾਂ ਨੂੰ ਵੀ ਸਾਨੂੰ ਜਿੰਨੇ ਸਰਕਾਰ ਨੇ ਕੰਮ ਕੀਤੇ ਆ।
ਬਾਈ ਹਾਂਜੀ ਸਰ, ਤੁਰ ਪਏ ਤੁਰ ਪਏ। ਕੰਮਾਂ ਦੇ ਆਧਾਰ ਤੇ ਵੋਟ ਮੰਗ ਰਹੇ ਹੋ ਤੁਸੀਂ?
ਹਾਂਜੀ, ਕੰਮਾਂ ਦੇ ਆਧਾਰ ਤੇ ਅਸੀਂ ਵੋਟ ਮੰਗ ਰਹੇ ਹਾਂ ਤੇ ਲੋਕ ਸਾਨੂੰ ਵੱਡੇ ਮਤ ਦੇ ਦੇ ਕੇ ਜਿਤਾਉਣ ਜਾ ਰਹੇ ਆ।
ਸੋ ਦੇਖਦੇ ਰਹੋ ਤੁਸੀਂ news punjab di ਚੈਨਲ, ਜਿਸ ਤਰ੍ਹਾਂ ਦੀ ਅੱਗੇ ਅਪਡੇਟ ਹੋਵੇਗੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤਦ ਤੱਕ ਲਈ ਦਿਓ ਆਗਿਆ, ਧੰਨਵਾਦ ਜੀ।
ਤੇ ਐਡੀ ਹੁੰਮ ਹੁਮਾ ਕੇ ਅੱਜ ਸ਼ਾਮ ਤੱਕ ਸਾਰੇ ਸਪੋਰਟਰਸ ਨੇ ਔਰ ਆਪਾਂ ਸਾਰਿਆਂ ਨੇ ਬਾਈ ਦੀ ਸਪੋਰਟ ਵਾਸਤੇ ਜਾਣਾ। ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ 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 ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ ਬਾਈ, ਮੋਟਰਸਾਈਕਲ ਵਾਲੇ ਕਿੱਥੇ ਖੜੇ ਆ? ਸੋ ਬੇਨਤੀ ਹੈ ਬਾਈ, ਅੱਗੇ ਮੋਟਰਸਾਈਕਲ ਆਉਣਗੇ, ਜਿੰਨੀਆਂ ਵੀ ਗੱਡੀਆਂ ਖੜੀਆਂ, ਕਿਰਪਾ ਕਰਕੇ ਜਿਹੜੀ ਆਪਣੀ ਸਾਊਂਡ ਵਾਲੀ ਗੱਡੀ ਹੈ ਤੇ ਬਾਈ Karamjit Anmol ਤੇ ਉਹਦੇ ਪਿੱਛੇ ਕਲਾਕਾਰਾਂ ਦੀ ਗੱਡੀ ਹੈ, ਉਹਦੇ ਪਿੱਛੇ ਆਪਾਂ ਗੱਡੀਆਂ ਜਿਹੜੀਆਂ ਉਹ ਸ਼ੁਰੂ ਕਰਨਾ ਕਾਫਲਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਰੌਸ਼ਨ ਪ੍ਰਿੰਸ ਜੀ ਸਾਡੇ ਨਾਲ ਨੇ, ਪੰਜਾਬੀ ਦੇ ਬਹੁਤ ਹੀ ਮਕਬੂਲ ਗਾਇਕ ਕਲਾਕਾਰ ਸਿੱਪੀ ਗਿੱਲ ਜੀ, ਇਹ ਵੀ ਸਾਡੇ ਨਾਲ ਸ਼ਾਮਲ ਨੇ।
ਆਪਣੇ ਅਨਮੋਲ ਯਾਰ ਦੀ ਅਨਮੋਲ ਯਾਰੀ ਨਿਭਾਉਣ ਲਈ ਆਏ ਨੇ। ਵਾਹ ਜੀ ਵਾਹ, ਕਿਆ ਬਾਤ ਹੈ। ਸਾਡੇ ਨਾਲ ਸਾਜਨ ਸਾਹਿਬ, ਗੁਰਮੀਤ ਸਾਜਨ ਜੀ, ਪੰਜਾਬੀ ਫਿਲਮ ਇੰਡਸਟਰੀ ਦੇ ਬਹੁਤ ਵੱਡੇ ਆਰਟਿਸਟ, ਉਹ ਵੀ ਆਏ। ਵਾਹ।
ਗੁਰਮੀਤ ਸਾਜਨ ਜੀ ਦਾ ਬਹੁਤ ਬਹੁਤ ਧੰਨਵਾਦ, ਬਾਈ ਸਿੱਪੀ ਗਿੱਲ ਤੇ ਬਾਈ ਗੋਰਾ ਜੀ ਅੰਗਰੇਜ਼, ਰਾਜੂ ਅੰਗਰੇਜ਼, ਹਾਂ। ਸੋ ਬਹੁਤ ਬਹੁਤ ਮਿਹਰਬਾਨੀ ਬਾਕੀ।
ਅੱਛਾ, ਥੋੜਾ ਪਿੱਛੇ ਤੱਕ ਆਇਆ।